ਅੱਜ ਕੇ ਵੀਕ ਮਿੰਟ ਦਾ ਡੈਮ ਸੀਗਾ ਕੀ ਘਟਨਾ ਵਾਪਰੀ ਅਸੀਂ ਇਧਰੋਂ ਆ ਰਹੇ ਸੀਗੇ ਆਪਣੇ ਮੈਰਿਜ ਤੋਂ ਬਰਾਤ ਜਾ ਰਹੇ ਸੀਗੇ ਤੇ ਅੱਗੋਂ ਗੱਡੀ ਆਈ ਆ yellow plate ਸੀਗੀ ਅਚਾਨਕ ਪਹਿਲਾਂ ਉਹਨਾਂ ਨੇ ਇਧਰ ਕੀਤੀ ਗੱਡੀ ਮੱਧਰੋਂ ਘਟਣ ਲੱਗਿਆ ਫਿਰ ਅੱਗੋਂ ਆ ਕੇ ਘੜ ਕੇ ਬਸ ਆਉਂਦੇ ਸਾਰੀ ਉਹਨਾਂ ਨੇ ਅੱਗੋਂ ਮਾਰਨਾ ਸ਼ੁਰੂ ਕਰ ਦਿੱਤਾ ਕਿੰਨੇ ਕੁ ਜਣੇ ਸੀ 6 ਜਣੇ ਸੀਗੇ ਪੂਰੇ ਕਦੇ ਨਾਲ ਹਮਲਾ ਕੀਤਾ ਉਹਨਾਂ ਕੋਲ ਸੀ ਬੇਸਬਾਲ ਸੀਗੇ ਕਿਤੇ ਕਈਆਂ ਕੋਲ ਕਾਪੇ ਸੀਗੇ ਤੇ ਕੁਝ ਕੋਲ ਕੁਰਬਾਨਾ ਸੀਗੇ ਦੀ ਕਿ ਨੁਕਸਾਨ ਹੋਇਆ ਗੱਡੀ ਰੁਟੀ ਜਾਤ ਇੱਕ ਪੁਆਇਂਟ ਦੇ ਛੇ ਮੋੜਾ ਸੀ ਜਾਂ ਮੇਰੀ ਚੈਨ ਤੇ ਖੜਾ ਸੀਗਾ ਕਿੰਨੇ ਕਿ ਜਣੇ ਗਏ ਸੀ ਅਸੀਂ ਉਹ ਅਮਲਾਵਰ ਕਿੰਨੇ ਜਣੇ ਸੀ 6 ਜਣੇ ਸੀ ਕਾਰਨ ਕੀ ਬਣਿਆ ਉਹਨਾਂ ਨੇ ਅਮਲਾ ਕੀਤਾ ਪਤਾ ਨਹੀਂ ਲੱਗਿਆ ਜਾਣ ਪਛਾਣ ਚ ਸੀਗੇ ਦੋ ਮੁੰਡੇ ਜਾਣ ਪਛਾਣ ਚ ਸੀਗੇ ਕਿੱਥੋਂ ਦੇ ਸੀਗੇ ਉਥੇ ਫਾਈਲ ਕਰਦੇ ਤੇ ਪੁਲਿਸ ਨੂੰ ਦੱਸਤਾ ਵੀ ਨਾਮ ਪਤਾ ਕੀ ਹਾਂ ਸਭ ਕੁਝ ਐਡਰੈਸ ਦੱਸਤਾ ਉਹਨਾਂ ਦਾ ਕੌਣ ਨੇ ਕਿੱਥੋਂ ਦੇ ਨੇ ਉਹ ਮੈਂ ਜ਼ਿਲ੍ਹਾ ਫਾਈਲ ਕਰਾ ਪਿੰਡ ਮੁੰਬੇ ਕੇ ਜਮਾ ਬਾਰਡਰ ਦੇ ਉੱਪਰ ਹੈ ਨਾਮ ਨਾਮ ਇੱਕ ਦਾ ਨਾਮ ਹੈ ਗੌਰਵ ਤੇ ਸਨ ਉਹ ਕਰਨੈਲ ਤੇ ਇੱਕ ਦਿਨ ਆ ਰਾਜ ਕੁਤਰਾਜ ਤੇ ਸਨ ਉਹ ਜਸਵੰਤ ਪੂਲਸ ਕਾਰਵਾਈ ਕਰ ਰਹੀ ਹੈ ਹਾਂ ਜੀ ਕਾਰਵਾਈ ਦਾ ਦੁਆਰੇ ਆ ਉਹ ਨਹੀਂ ਸਰ ਆਏ ਨਹੀਂ ਤਾਂ ਕਿਹਾਂ ਤੇ ਗਏ ਆ ਫਾਇਰ ਕੇ ਜਲੇ ਚ ਪਰ ਪਿੰਡ ਮੁੰਬੇ ਗਿਆ ਜੀ ਵੱਡਾ ਮੁੰਬੇ ਗਏ ਉੱਥੇ ਗਏ ਆ ਕੱਲ ਗਏ ਆ ਅਸੀਂ ਤੇ ਰਾਤ ਰਹੇ ਆ ਤੇ ਸਵੇਰੇ ਅਸੀਂ ਚੱਲ ਪਏ ਮੇ ਨਾਲ ਜੋ ਮੇਰੀਆਂ ਭੀਆਂ ਨੇ ਇੱਕ ਮੇਰਾ ਪੁੱਤਰਾ ਹੈ ਇੱਕ ਬੁਢੜੀ ਹੈ ਇੱਕ ਨਾਲ ਫੰਦਾ ਰਜਿਸਟਰ ਹਾਰੋ ਕੋਈ ਨਾਲ ਸਾਡੇ ਅਸੀਂ ਆ ਰਹੇ ਆ ਮੈਨੂੰ ਕੋਈ ਪਤਾ ਨਹੀਂ ਲੱਖੋ ਕਿ ਲੰਗੇ ਆ ਅੱਗੇ ਅੱਧ ਤੱਕ ਨੂੰ ਬੜੀ ਕੀਤਾ ਉਹ ਪਤਾ ਹੀ ਉਹਦਾ ਲੱਗਿਆ ਜਦ ਕੰਟੀ ਰੰਗ ਚਾਹ ਕੇ ਨਾ ਕੋਰ ਖਹਾਰ ਕੇ ਤੇ ਪਤਾ ਆ ਬੰਦ ਨੂੰ ਸੱਟ ਨਹੀਂ ਚਿਹੇ ਜੂ ਇਹ ਪੰਨ ਲਾਪੇ ਸਾਨੂੰ ਪਤਾ ਹੀ ਨਹੀਂ ਲੱਗਿਆ ਸਹਣ ਨਹੀਂ ਦਿੱਤਾ ਸਾਨੂੰ ਕਿੰਨੇ ਕੁ ਜਾਨੇ ਸੀਗੇ ਉਹ ਪੰਜ ਕੁ ਜੱッセ ਨੇ ਪੰਜ 6 ਇਹ ਜਿੰਨੇ ਕਿ ਪੰਜ ਕੁ ਜੱਲੇ ਲੜਖੇ ਵਾਲੇ ਕੀ ਕੀ ਨੁਕਸਾਨ ਹੋਇਆ ਨੁਕਸਾਨ ਇੱਕ ਤਾਂ ਕੁੜੀਆਂ ਤੋਂ ਲੱਗਿਆ ਨਾ ਹੈਗਾ ਉਹ ਲੈ ਗਏ ਇਹ ਬਾਕੀ ਆ ਕਾਫਾ ਦਾ ਬੜਾ ਬਹੁਤ ਜ਼ਿਆਦਾ ਮੇਰੀ ਫਟਾ ਬੱਤੀ ਆ ਕਿਹੜੀਆਂ ਨੂੰ ਜਿੱਛਾ ਨਹੀਂ ਲੱਗਿਆ ਹੰਡਾ ਆ ਕੇ ਗਏ ਨੇ ਜੀ ਕਿੰਨੇ ਜਣੇ ਜੱਕ ਪਏ ਹੋਏ ਨੇ ਸਾਡੇ ਨਾਲੇ ਚ 6 ਜਣੇ ਹੋਣੇ ਚਾਹੀਦੇ ਇੱਕ ਤਾਂ 6 ਜਣੇ ਟ੍ਰੇਵਰ ਸੀ 6 ਜਣੇ ਹੋਣੇ ਚਾਹੀਦੇ ਮੇਰਾ ਜਨਮਾ ਸਟਾ ਉਹਨਾਂ ਨੇ ਕਾਦੇ ਕਾਦੇ ਨਾਲ ਮਾਰੀਆਂ ਕਿੰਨੇ ਜਣੇ ਸੀਗੇ ਉਹਨੋਂ ਕੋਈ ਹੈਗੇ ਸਾਰੇ ਹੀ ਹੈਗੇ ਵਾ ਵਸਤੇ ਹੈਗੇ ਉੱਤੀ ਜਿਹੜੇ ਪੈਦਲ ਚਾਪੇ ਘਾਟੋ ਨਾਲ ਚਲਾਏ ਨੇ ਤੇ ਪਰ ਬਾਣੀ ਇਕ ਲੱਡੀ ਜਗੀ ਉਹਦਾ ਸੱਟ ਗਿਆ ਨੇ ਇੱਥੇ ਜਾਂ ਉਹਦੇ ਥੱਲੇ ਪਈ ਕਿੰਨੇ ਜਣੇ ਸੀਗੇ ਉਹ 6 ਜਣੇ ਸੀ ਥੇ ਕੋਈ ਸਮਾਨ ਵੀ ਖੋਇਆ ਗਿਆ ਤੁਹਾਡਾ ਹਾਂਜੀ ਸਮਾਨ ਦਾ ਵੀ ਨੁਕਸਾਨ ਹੋਇਆ ਹਾਂ ਨੁਕਸਾਨ ਸਾਡਾ ਸੋਨਾ ਕੁੜੀਆਂ ਪਾਇਆ ਸੀ ਮੌਜੂਦਾ ਸਰਪੰਚ ਨਹੀਂ ਆਪਣੇ ਫਾਰੋਲੇ ਮੇਰੀ ਕੁੜੀ ਉੰਦੇ ਗੱਲ ਚ ਹੈ ਸੀ ਇਹ ਦੂਜੀ ਕੁੜੀ ਹੈਗੀ ਹੈੜੋ ਪਾਰ ਵਾਲੀ ਉਂਦੇ ਮੋਹਰੇ 6 ਹੈਗੀਆਂ ਸੀ ਗੱਲ ਚ ਉਹਦਾ ਜਿਹੜਾ ਕੜਾ ਸੀ ਉਹਦਾ ਪੁੱਤਰ ਉਹਦੀ ਉੰਦੇ ਹੱਡੇ ਦਾ ਪੋਰ ਤੇ ਮੇਰੇ ਆਪਣੇ ਜਿਹੜੀ ਮਦਈ ਤੇ ਰਿਆ ਇਹ ਆਪਣੇ ਸਰਜੀਤ ਸਿੰਘ ਸਾਨੂੰ ਤੁਲਸਾ ਸਿੰਘ ਦੇ ਸੁਖਵਿੰਦਰ ਸਿੰਘ ਸਾਨੂੰ ਕਰਪਾਲ ਸਿੰਘ ਇਹ ਲਖਮੀਰ ਕੇ ਧਾੜਦੇ ਆ ਤੇ ਇਹ ਕਹਿੰਦੇ ਸੀਗੇ ਵੀ ਅਸੀਂ ਉੱਥੇ ਮੰਬੋਗੇ ਪਿੰਡ ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੋਂ ਇਹ ਬਰਾਤ ਤੇ ਆ ਰਹੇ ਸੀਗੇ ਲਖੋਵਾਲ ਪਿੰਡ ਤੇ ਉੱਥੇ ਵੀ ਕਦੇ ਪਤਾ ਲੱਗਾ ਅੰਦਰ ਖਾਤੇ ਵੀ ਇਹਨਾਂ ਦੀ ਬੈਸਮ ਫਸਾਈ ਕੋਈ ਗਾਣਿਆਂ ਗੁਣਿਆਂ ਤੋਂ ਹੋਈ ਆ ਤੇ ਇੱਥੇ ਆਣ ਕੇ ਇਹਨਾਂ ਦਾ ਕੋਹ ਉਹਨਾਂ ਨੇ ਮਤਲਬ ਗੱਡੀ ਹੋਰ ਲਿਆ ਆ ਕੇ ਤੇ ਇਹਨਾਂ ਦੇ ਛੀਛੇ ਉਹ ਤੂੜਤੇ ਆ ਥੋੜੀਆਂ ਬੰਦੀਆਂ ਸੱਟਾਂ ਲਾਈਆਂ ਵਾ ਤੇ ਉਹਦੇ ਬਾਰੇ ਤਸਦੀਕ ਕਰ ਰਹੇ ਆ ਇਹ ਕੈਨੇਡਾ ਵੀ ਜਾਣ ਲੱਗਿਆ ਸਾਡਾ ਕੋਈ ਸੋਨੇ ਦੀ ਆਈਟਮ ਹੀ ਉਹ ਵੀ ਲੈ ਗਿਆ ਉਹਦੇ ਬਾਰੇ ਇਹ ਤਸਦੀਕ ਕਰਦੇ ਆ ਤੇ ਐਸ ਐਚਓ ਸਾਹਿਬ ਚੱਲੇ ਆ ਪਿੰਡ ਜਾ ਕੇ ਤੇ ਤਸਦੀਕ ਕਰਦੇ ਆ ਨਾਲੇ ਦੋਛੀਆਂ ਉਹਨਾਂ ਨੂੰ ਫੜ ਕੇ ਫਿਰ ਪਤਾ ਲੱਗੂਗਾ ਕੀ ਗੱਲਬਾਤ ਹੋਈ ਸੱਟਾਂ ਕਿੰਨਿਆਂ ਕਿੰਨਾਂ ਲੱਗਿਆ ਕੋਈ ਨੁਕਸਾਨ ਵੀ ਆਇਆ ਨਹੀਂ ਕੋਈ ਜ਼ਿਆਦਾ ਨਹੀਂ ਸੱਟਾਂ ਦੇ ਉਹਨਾਂ ਦੇ ਜਿਹੜਾ ਕਾਰ ਦੇ ਸ਼ੀਸ਼ੇ-ਫਿਸ਼ੇ ਟੁੱਟ ਕੇ ਵੱਜੇ ਆ ਤੇ ਜਾਂ ਕਿਸੇ ਦਾ ਮੜਾ-ਮੋਟਾ ਡਾਂਗ ਟੁੱਟਾ ਵੱਜਾ ਹੋਰ ਕੋਈ ਜ਼ਿਆਦਾ ਸੱਟ ਨਹੀਂ ਹੈਗੀ ਹਾਂ ਛਿਰੀਟਾਂ ਝੋਟਾਂ ਆਈਆਂ ਕੋਈ ਉਹਨਾਂ ਦਾ ਸਮਾਨ ਵਗੈਰਾ ਵੀ ਕਹਿੰਦੇ ਸਾਡਾ ਨੁਕਸਾਨ ਇਹਨਾਂ ਨੇ ਕਹਿ ਮਤਾਬ ਗਿਆ ਵੀ ਕੋਈ ਸੋਨਾ ਵਗੈਰਾ ਵਾ ਉਹ ਤਸਦੀਕ ਕਰ ਲੈਣੇ ਉਹ ਗੱਲ ਦੀ ਕਿਉਂਕਿ ਜੇ ਇਹਨਾਂ ਦਾ ਝਗੜਾ ਆਇਆ ਤੇ ਫਿਰ ਸੋਨੇ ਵਾਲੀ ਗੱਲਤ ਨਹੀਂ ਹੋਣੀ ਚਾਹੀ ਪਰ ਫਿਰ ਵੀ ਤਸਦੀਕ ਕਰ ਲੈਣੇ ਤੇ ਹਮਲਾਵਰਾਂ ਦੀ ਕੋਈ ਪਛਾਣ ਹੋਈ ਕਿੱਥੋਂ ਦੇ ਸਨ ਕਾਰਨ ਕੀ ਵਜਾ ਰਹੇ ਸਨ ਦੱਸਿਆ ਵਾ ਵੀ ਕੋਈ ਰਾਜਕੁਮਾਰ ਸਾਡਾ ਜਸ ਇਹ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ ਵਜ੍ਹਾ ਰੰਜਿਸ਼ ਕੋਈ ਵਿਆਹ ਦੇ ਵਿੱਚ ਆਦੇ ਕੋ ਸਰਪੰਚੀ ਦੇ ਗਾਣੇ ਕੋਨੇ ਤੋਂ ਹੋਇਆ ਬਾਕੀ ਤਸਦੀਕ ਕਰਦੇ ਆ ਜੀ